ਪੰਜਾਬ ਵਿੱਚ ਇੱਕ ਵਾਰ ਫਿਰ ਪ੍ਰਵਾਸੀਆਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਮੋਹਾਲੀ ਦੇ ਫੇਸ 11 ਵਿੱਚ ਪ੍ਰਵਾਸੀਆਂ ਨੇ ਪੰਜਾਬੀ ਨੌਜਵਾਨ ਦਾ ਚਾਕੂ ਮਾਰ ਕੇ ਕਤਲ ਕਰਤਾ। ਮਿਲੀ ਜਾਣਕਾਰੀ ਅਨੁਸਾਰ ਗੁਰ ਸੇਵਕ ਨਾਮ ਦਾ ਨੌਜਵਾਨ ਇਹ ਸ਼ਿਵ ਮੰਦਰ ਮੱਥਾ ਟੇਕਣ ਵਾਸਤੇ ਗਿਆ ਸੀ। ਉੱਥੇ ਵਿਵਾਦ ਦੇਖ ਕੇ ਨੌਜਵਾਨ ਛਡਾਣ ਗਿਆ ਤਾਂ ਹਮਲਾਵਰਾਂ ਨੇ ਗੁਰ ਸੇਵਕ ਤੇ ਹਮਲਾ ਕਰਤਾ, ਜਿਸ ਨੂੰ ਫੋਰਟਿਸ ਹਸਪਤਾਲ ਪਹੁੰਚਾਇਆ ਗਿਆ, ਪਰ ਇਸ ਨੌਜਵਾਨ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਗੁੱਸਾਏ ਪਰਿਵਾਰ ਦੇ ਲੋਕਾਂ ਨੇ ਫੋਰਟਿਸ ਹਸਪਤਾਲ ਦੇ ਬਾਹਰ ਧਰਨਾ ਲਗਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਵੀ ਉੱਥੇ ਹਸਪਤਾਲ ਵਿੱਚ ਦਾਖਲ ਸਨ। ਮੁੱਖ ਮੰਤਰੀ ਨੂੰ ਮਿਲਣ ਦੀ ਮੰਗ ਪਰਿਵਾਰ ਕਰ ਰਿਹਾ ਸੀ। ਇਸ ਦੌਰਾਨ ਪੁਲਿਸ ਵੱਲੋਂ ਮੌਕੇ ਤੇ ਪਰਿਵਾਰ ਨਾਲ ਗੱਲਬਾਤ ਕੀਤੀ ਜਾ ਰਹੀ।
ਕਾਰਾਂ ਕਿੱਧਰ ਖਤਮ ਹੋ ਗਈਆਂ ਹਰਿਆਣੇ ਪੰਜਾਬ ਚ, ਭਈਏ ਬਾੜ ਤੇ ਲਿਆ ਕੇ ਇਹਨਾਂ ਨੇ।
ਗੱਲ ਕੀ
ਨਾਸ ਕਰਤਾ ਬਈ। ਉਹ ਸ਼ਿਵਰਾਤਰੀ ਦੇ ਦਿਨ ਤੇ ਮੰਦਿਰ ਚ ਗਏ ਸੀਗੇ, ਸ਼ਿਵ ਮੰਦਿਰ ਚ। ਸ਼ਿਵ ਮੰਦਿਰ ਚ ਮੱਥਾ ਟੇਕਣ ਗਏ ਨੇ। ਭਈਏ ਆਪਸ ਵਿੱਚ ਲੜਦੇ ਲੜਦੇ ਚਾਕੂ ਇਹਦੇ ਕਰੀ ਮਾਰ ਗਏ ਓਏ। ਕੋਈ ਵੀ ਦਿੱਕਤ ਨਹੀਂ ਤੀ ਬਾਈ ਓਏ।
ਕੌਣ ਸੀ ਬੰਦੇ ਦੀ ਪਛਾਣ ਹੋਈ?
ਭਈਏ ਨੇ ਬਾਈ, ਪਤਾ ਥਾਣੇ ਵਾਲੇ ਨੇ ਮੋਟਰਸਾਈਕਲ ਚੱਕਿਆ, ਕੋਈ ਨਹੀਂ ਫੜਿਆ ਹੈਗਾ ਓਏ।
ਅਜੇ ਤੱਕ ਕਿਸੇ
ਕੋਈ ਅਰੈਸਟ ਕਿਸੇ ਦੀ ਨਹੀਂ ਹੈਗੀ ਓਏ।
ਉਹਤੇ ਵੀ ਕਾਰਵਾਈ ਨਹੀਂ ਹੋਈ।
ਉਹ ਭਈਏ ਹੀ ਭਈਆ ਬਾਹਰ
ਉਹ ਵੀਡੀਓ ਵਿਖਾ ਯਾਰ, ਵੀਡੀਓ ਕਾਹਦੇ ਵਾਸਤੇ ਬਣਾਈ ਏ?
ਹੇ, ਇਹੀ ਜੀ ਰਾਜਨੀਤੀ ਹੁੰਦੀ ਆ। ਇੱਕ ਮੰਦਾਰੀ ਬਣਾ ਤਿਆ ਸਾਰੇ ਪੰਜਾਬ 'ਚ ਲਿਆ ਕੇ ਬਾੜ ਤੇ ਇਹਨਾਂ ਨੇ ਭਈਏ। ਯੂਪੀ ਵਾਲੇ ਨੇ ਬਾਹਰ ਕੱਢੇ, ਇਹਨਾਂ ਨੇ ਸੰਭਾਲ ਲਿਆ ਆਪਦੇ ਪਤੰਦਰ। ਨੱਥ ਨਹੀਂ ਪਾਈ ਜਾਂਦੀ ਓਏ। ਹਾਏ ਹੋਏ ਹੋਏ, ਕੀ ਲੈ ਕੇ ਜਾਊਂਗਾ ਮੈਂ ਘਰੇ ਓਏ? ਉਹਨੂੰ ਮੈਂ ਕਿਵੇਂ ਫੜ ਲਾਂ? ਮੇਰੇ ਬੰਦਿਆਂ ਨੂੰ ਸਟਾਫ ਵਾਲੇ ਨੇ ਕਰਿਆ ਸੀਗਾ, ਕਹਿੰਦਾ ਨਾਬਾਲਗ ਹੈ। ਉਹਨੂੰ ਸਾਰੀ ਜ਼ਿੰਦਗੀ ਵਾਸਤੇ ਜੇ ਸਸਪੈਂਡ ਕਰਦਾ ਹੈ, ਸਸਪੈਂਡ ਕਰਦਾ ਨਾ ਐਸਐਸਪੀ, ਤਾਂ ਮੈਂ ਐਸਐਸਪੀ ਦੇ ਨਾਲ ਖੜੂੰਗਾ ਵੀ ਠੀਕ ਹੈ। ਜਿਹੜੇ ਡਾਕਟਰਾਂ ਨੇ ਸੰਭਾਲ ਨਹੀਂ ਕੀਤੀ, ਉਹਨਾਂ ਡਾਕਟਰਾਂ ਉੱਤੇ ਕਾਰਵਾਈ ਕਰਕੇ ਉਹਨਾਂ ਦੇ ਬਾਜੂਆਂ ਤੇ ਹੱਥਕੜੀਆਂ ਲੱਗਣ, ਤਾਂ ਮੈਂ ਜਾਣੂੰਗਾ ਵੀ ਮੇਰੇ ਬੱਚੇ ਦਾ ਮੈਨੂੰ ਨਿਆਂ ਮਿਲ ਗਿਆ।
ਉਹਦੇ ਤੇ ਵੀ ਅਸੀਂ ਜਿਹੜੀ ਹੈਗੀ ਹੈ ਪੋਸਟਮਾਰਟਮ ਜਦੋਂ ਕਰਾਵਾਂਗੇ, ਉਹਦੇ ਵਿੱਚ ਪ੍ਰੋਪਰ ਬੋਰਡ ਕੋ ਕਰਾਵਾਂਗੇ, ਵੀਡੀਓਗ੍ਰਾਫੀ ਕਰਾਵਾਂਗੇ। ਜੇਕਰ ਕਿਸੇ ਦਾ ਡਾਕਟਰ ਦਾ ਵੀ ਕੋਈ ਕਸੂਰ ਨਿਕਲਿਆ, ਉਹਦੇ ਤੇ ਵੀ ਕਾਰਵਾਈ ਕਰਾਂਗੇ।
ਕੀ ਨਾਂ ਹੈ ਡਾਕਟਰ ਦਾ, ਉਹਦਾ ਥਾਣੇਦਾਰ ਦਾ ਕੀ ਨਾਂ ਜਿਹੜੇ ਨੇ ਇਹ ਗੱਲ ਕਹੀ ਹੈ ਮੌਕੇ ਤੇ?
ਜਿਹੜਾ SHO 11 ਫੇਜ਼ ਸੀਗਾ, ਉਹ ਅਮਨ ਸੀਗਾ।
ਨਾਮ ਲਿਖੋ ਮੁੰਡੇ ਓਏ। ਹਾਏ ਓਏ, ਸਾਰੀ ਉਮਰ ਵਾਸਤੇ ਗਿਆ ਉਹ।
ਹਾਂ।
ਨਹੀਂ ਬਹਾਲ ਹੋ ਸਕਦਾ।
ਨਹੀਂ, ਮਤਲਬ ਜੋ ਨਹੀਂ, ਡਿਸਮਿਸ ਨਹੀਂ ਹੁੰਦਾ, ਸਸਪੈਂਡ ਕੀਤਾ ਹੈ ਉਹਦੇ ਤੇ।
ਆ ਇਹੀ ਕਹਿ ਰਿਹਾ ਮੈਂ, ਬਹੁਤ ਟੱਕਰਾਂ ਖਾਧੀ ਨੇ ਕਾਲੀਆਂ ਟਾਈਆਂ, ਚਿੱਟੀਆਂ ਟਾਈਆਂ ਨਾਲ। ਇਹ ਕੰਜਰ ਹੁੰਦੇ ਨੇ ਦੋਨੇ ਬਾਈ, ਤੁਹਾਡੇ ਨਾਲੋਂ ਵੀ ਗੰਦੇ ਨੇ। ਤੁਹਾਡਾ ਮਹਿਕਮਾ ਬਦਨਾਮ ਜ਼ਰੂਰ ਹੈ।
ਜੀ।
ਠੀਕ ਹੈ ਨਾ?
ਜੋ ਕਰੀ ਹੈ ਇਹਨਾਂ ਨੇ, ਗਲਤੀ ਕਰੀ ਹੈ, ਬਹੁਤ ਵੱਡੀ ਕਰੀ ਹੈ। ਇਹਨੂੰ ਸਾਰੀ ਜ਼ਿੰਦਗੀ ਵਾਸਤੇ ਬੋਲ ਕੇ ਕਹਿ ਵੀ ਅਸੀਂ ਨੇ ਸਸਪੈਂਡ ਕਰਿਆ, ਨਹੀਂ ਬਹਾਲ ਹੋਊਗਾ ਕਿਤੇ ਵੀ।
ਠੀਕ ਹੈ।
ਇਹਨੇ ਘਟਨਾ ਇਹਦੇ ਪੈਰੋਂ ਹੋਈ ਹੈ, ਮੌਕੇ ਤੇ ਹੈਗਾ ਸੀਗਾ ਇਹ। ਹੋਰ ਵੀ ਕਾਂਡ ਹੁੰਦੇ ਨੇ, ਇੱਕ ਨਹੀਂ ਹੁੰਦਾ ਵੀ ਇੱਕ ਹੋਇਆ। ਮੇਰੇ ਇਕੱਲੇ ਬੱਚੇ ਨਾਲ ਨਹੀਂ ਹੋਇਆ, ਹੋਰਾਂ ਨਾਲ ਵੀ ਹੁੰਦੇ ਨੇ। ਭਈਏ ਗੁੰਡਾਗਰਦੀ ਕਰ ਰਹੇ ਨੇ ਬਹੁਤ ਜ਼ਿਆਦਾ। ਤੁਸੀਂ ਪ੍ਰਸ਼ਾਸਨ ਬੋਲ ਕੇ ਕਹੋ ਵੀ ਸਾਰੀ ਜ਼ਿੰਦਗੀ ਵਾਸਤੇ ਇਹ ਬਹਾਲ ਨਹੀਂ ਹੋਊਗਾ, ਇਹਨੇ ਗੁੰਡਾਗਰਦੀ ਫੈਲਾ ਰੱਖੀ ਸੀਗੀ।
ਕੋਈ ਗੱਲ ਨਹੀਂ, ਜਿੰਨੇ ਦੇ
ਅਸੀਂ ਗੁੰਡਾਗਰਦੀ ਨੂੰ ਨੱਥ ਪਾਵਾਂਗੇ ਅੱਗੇ ਵਾਸਤੇ।
ਕੋਈ ਹਾਂ, ਬਿਲਕੁਲ ਨੱਥ ਪਾਵਾਂਗੇ। ਜਿਹੜੀ ਤੁਹਾਨੂੰ ਮੈਂ ਇਹ ਗੱਲ
ਪਤਾ ਕੀ ਸਰ ਜੀ,
ਭਈਏ ਕੱਢੇ ਜਾਣਗੇ ਉਰੋਂ ਬਾਹਰ।
ਕਹਿ ਮੈਂ ਜਿਹੜੀ ਜਿੰਨਾ ਤੇ ਬਣਦੀ ਕਾਰਵਾਈ, ਜਿੰਨੇ ਵੀ ਬੰਦੇ ਸੀਗੇ ਉਹਨਾਂ ਦੇ ਸਾਰਿਆਂ ਤੇ ਉਹਨਾਂ ਦੀ ਟੋਟਲ ਅਰੈਸਟ ਪਊਗੀ।
ਬਾਕੀ ਜਿਹੜਾ ਮੁਲਾਜ਼ਮ ਹੈ ਡਿਸਮਿਸ ਹੈ ਜੀ?
ਸਸਪੈਂਡ ਕੀ ਨਹੀਂ, ਉਹ ਇਹ ਮਤਲਬ ਬਾਈ ਜੀ ਉਹ ਐ ਨਹੀਂ, ਮੈਂ ਜਿਹੜੀ ਗੱਲ ਹੈ ਮੈਂ
ਸਸਪੈਂਡ ਹੈ ਕਿ ਡਿਸਮਿਸ ਆ? ਡਿਸਮਿਸ ਕਹੋ ਜੀ, ਡਿਸਮਿਸ ਜੇ ਕਹਿੰਦੇ ਡਿਸਮਿਸ ਕਰੋ ਉਹਨੂੰ।
ਉਹਦੇ ਤੇ ਜਦੋਂ ਫਿਰ ਇਹਨਾਂ ਦੇ ਬਿਆਨ ਹੋਣਗੇ ਨਾ, ਇਹਨਾਂ ਦੇ ਬਿਆਨ ਹੋਣਗੇ, ਸਾਰਾ ਕੁਝ ਹੋਊਗਾ।
ਕਸੂਰ ਤਾਂ ਹੈਗੇ ਜੀ, ਕਸੂਰ ਅਸੀਂ ਦੇਰ ਕੀ ਆ, ਅਸੀਂ ਮੁੰਡਾ ਦੇ ਰੱਖਿਆ ਸਰ ਜੀ, ਮੁੰਡਾ ਦੇ ਰੱਖਿਆ ਸੀ ਉਹਨੂੰ, ਬੰਦਾ ਦੇ ਰੱਖਿਆਗਾ।
ਬਿਆਨ ਬਾਈ, ਓਏ ਮਾਮਾ ਬਾਈ ਇਹ ਅਸੀਂ ਇਕੱਠੇ ਆਏ ਆ, ਕੀ
ਆਪ ਸਾਨੂੰ ਪਤਾ ਜੀ।
ਉੱਤੇ ਕੀ ਆ, ਸਾਡੇ ਤਾਂ ਪਰਿਵਾਰ
ਕਰੀਏ,
ਚਲੋ
ਰੁਲ ਗਏ।
ਸਾਡੇ ਤਾਂ ਬਰਾਬਰ ਦਾ
ਮੈਂ ਹੁਣ
ਹੁਣ ਇਹਦੇ ਜਵਾਕ ਕਿੱਥੋਂ ਜੰਮਣੂ
ਹੋਇਆ,
ਜੇ
ਦੁਬਾਰੇ, ਇਹ
ਕੀ ਕਰਾਂ
ਮੈਨੂੰ ਇਹ ਦੱਸੋ ਵੀ ਕੀ ਕਹਿੰਦੇ ਪੋਸਟਮਾਰਟਮ ਕਰਵਾਈਏ ਹੁਣ ਜੇ ਤੁਹਾਡੀ ਆਗਿਆ ਹੋਵੇ।
ਤੋਂ ਦੱਸ ਦਿਓ ਮੈਨੂੰ। ਇਹ ਤੁਸੀਂ ਸਾਡੀ ਜਗ੍ਹਾ ਤੇ ਹੁੰਦੇ ਤੁਹਾਨੂੰ ਹੁੰਦਾ ਸਰ ਜੀ, ਦੇਖੋ
ਹਾਂ, ਪਾਣੀ ਦੀ ਮੈਨੂੰ ਕੋਈ ਗੱਲ ਨਹੀਂ, ਮੈਨੂੰ ਤਾਂ
ਕੋਈ ਗੱਲ ਨਹੀਂ, ਪੀਓ,
ਪਤਾ ਕਿ
ਨਿਆਂ ਚਾਹੀਦਾ, ਮੈਨੂੰ ਨਿਆਂ
ਨਿਆਂ ਹੋ ਜਾਊਗਾ,
ਗੁੱਸਾ ਨਾ ਕਰਿਓ ਇਸ ਚੀਜ਼ ਦਾ।
ਚਾਹੀਦਾ।
ਨਿਆਂ ਹੋਊਗਾ।
ਸਾਡੇ ਪਰਿਵਾਰ ਨੇ ਦੁਬਾਰੇ ਹੁਣ ਜੰਮੂ ਕਿੱਥੋਂ ਆਉਣਾ ਦੱਸੋ?
ਓਏ ਐਡਾ ਹੀਰਾ ਮੇਰਾ ਕਿੱਥੋਂ,
ਇਹਦਾ ਇੱਕੋ ਹੀ ਜਵਾਕ ਉਹੀ ਗਿਆ, ਸਾਡੇ 10 ਜਵਾਕ, ਸਾਡੇ
ਵੇਖੋ ਉਹ ਜਿਹੜਾ ਹਾਂ
ਜ਼ਮੀਨ ਜਾਇਦਾਦ ਦਾ ਮਾਲਕ, ਕੱਲਾ ਕੱਲਾ ਬੱਚਾ ਮੇਰਾ।
ਜਵਾਕ ਮਾਰੇ ਸਾਰੇ ਪਿੱਛੇ ਮਰੀਜ਼ ਨੇ, ਨਹੀਂ ਪਤਾ ਕਿਹੜੇ ਮੁੱਦਾ ਸੁਨੇਹਾ ਅੱਜ ਕੋਈ ਉਹ
ਡੀਐਸਪੀ ਸਾਹਿਬ,
ਮੈਂ ਤੁਹਾਡੀ ਇੱਕ ਨਾਲ ਦੁੱਖ ਨਾਲ ਸਾਂਝਾ ਕਰਦਾ।
ਇਹ ਮੇਰੀ ਕਮੀ ਜੋ ਕੁੜੀ ਮਾਲਕ ਵੀ ਅੱਜ
ਹਾਂ, ਮੈਂ ਉਹ ਵੇਖੋ ਉਹ ਤੇ ਵਾਹਿਗੁਰੂ
ਅਸੀਂ ਦੱਸ ਕੇ ਪਤਾ ਕਿ ਪਿਛਲੇ
ਉਹ ਮਾਲਕ ਵੀ ਨਹੀਂ
ਹਾਂ ਨਹੀਂ
ਬੰਦੇ ਵੱਲੋਂ
ਖੇਡਿਆ ਸਕਦਾ ਮੇਰੀ।
ਕਰ ਸਕਦਾ ਉਹ ਤੇ ਜਿਹੜੇ ਤੁਹਾਡੇ ਨਾਲ ਜਿਹੜੇ ਮਾੜਾ ਭਾਣਾ ਵਰਤਿਆ ਉਹ ਨਹੀਂ
ਦੱਸ ਕੇ ਨਹੀਂ ਆਏ ਹੋਏ ਉਹਦੇ।
ਅੱਜ ਦਾ ਦਿਨ ਮੇਰੇ ਵਾਸਤੇ ਕੱਲ ਦਾ ਪਰਸੋਂ ਦਾ ਬਹੁਤ ਮਾੜਾ ਦਿਨ ਚੜਿਆ ਬਾਈ। ਕਿਹੜੀ ਸ਼ਿਵਰਾਤਰੀ ਦੀ ਬਈਆਂ ਦੀ ਰਾਂਦ ਕੱਟੋ ਯਾਰੋ।
ਕੋਈ। ਅੱਛਾ ਹੁਣ ਜੇ ਤੁਹਾਡੀ ਉਹ ਕਰ ਦਿੰਦੇ, ਕੋਈ ਗੱਲ
ਮੁੱਖ ਮੰਤਰੀ ਨੂੰ ਮਿਲਾਓ ਪਹਿਲਾਂ ਮੈਨੂੰ, ਪਬਲਿਕ ਉਰੇ ਬੈਠੀ ਹੈ, ਕੋਈ ਨਹੀਂ ਜਾਊਗਾ ਅੰਦਰ, ਮੈਨੂੰ ਦੋ ਬਾਤਾਂ ਮੁੱਖ ਮੰਤਰੀ ਨਾਲ ਕਰੇ। ਮੈਂ ਉਹਨੂੰ ਕੋਈ ਲਫ਼ਜ਼ ਗਲਤ ਨਹੀਂ ਬੋਲਦਾ, ਮੈਂ ਨਿਆਂ ਮੰਗਦਾ, ਹੋਰ ਕੁਝ ਨਹੀਂ ਮੰਗਦਾ।
ਚਲੋ
ਤੁਸੀਂ ਸਰ ਜਾਇਓ, ਪਰਮਿਸ਼ਨ ਲੈ ਆਓ, ਕੱਲੇ ਇਹਨਾਂ ਨੂੰ ਲੈ ਜਾਓ,
ਮੁੱਖ ਮੰਤਰੀ ਨਾਲ ਮੈਂ ਨਿਆਂ ਦੀ ਗੱਲ ਕਰੂੰਗਾ, ਮੈਂ ਨਜਾਇਜ਼ ਨਹੀਂ ਬੋਲੂੰਗਾ।
ਠੀਕ ਹੈ ਜੀ।
ਮੈਨੂੰ ਪਤਾ ਪੂਰੇ ਪੰਜਾਬ ਦਾ ਰਾਜਾ ਅੱਜ ਦਾ ਟਾਈਮ ਦਾ, ਠੀਕ ਹੈ ਨਾ? ਗੁੱਸੇ 'ਚ ਮੈਂ ਉਹਨੂੰ ਪਤਾ ਨਹੀਂ ਕੀ ਕੀ ਬੋਲਿਆ, ਪਰ ਉਹਦੇ ਨਾਲ ਜੋ ਬਾਤ ਕਰੂੰਗਾ ਮੈਂ ਜਾਇਜ਼ ਕਰੂੰਗਾ। ਮੈਂ ਨਿਆਂ ਚਾਹੀਦਾ ਮੈਨੂੰ, ਹੋਰ ਕੁਝ ਨਹੀਂ ਚਾਹੀਦਾ।
ਉਹ ਵੀ ਤੁਹਾਡੀ ਮੈਂ ਕਰਵਾ ਹਾਂਜੀ
ਜਿਹੜਾ ਤੁਸੀਂ ਨੇ ਕਹਤੇ ਨਾ ਵੀ ਅਸੀਂ ਸਸਪੈਂਡ ਕਰਤਾ, ਮੈਂ ਉਹਦੀ ਜ਼ੁਬਾਨ ਤੋਂ ਸੁਣਨੇ ਚਾਹੁੰਦਾ ਵੀ ਮੈਂ ਐਸੇ ਮੌਕੇ ਸਸਪੈਂਡ ਕਰੂੰਗਾ, ਸਾਰੀ ਜ਼ਿੰਦਗੀ ਲਈ ਕਰੂੰਗਾ, ਦੁਬਾਰੇ ਬਹਾਲ ਨਹੀਂ ਹੋਊਗਾ। ਜਿੰਨਾ ਪੰਜਾਬ ਦਾ ਭਈਆ ਇਹਨਾਂ ਨੂੰ ਸਾਰਿਆਂ ਨੂੰ ਪੰਜਾਬ ਚੋਂ ਬਾਹਰ ਕੱਢੂੰਗਾ, ਜਿਵੇਂ ਯੂਪੀ ਵਾਲੇ ਨੇ ਗੁੰਡਾਗਰਦੀ ਵਾਲੇ ਬਾਹਰ ਕੱਢੇ। ਅੱਜ ਮੇਰਾ ਪੁੱਤ ਮਰਿਆ ਬਾਈ, ਲੋਕਾਂ ਵਾਲਿਆਂ ਦਾ ਕੀ ਹਾਲ ਹੋਊਗਾ? ਉਹ ਲੋਕਾਂ ਦੇ ਨੂੰ ਪੱਟਣੀ ਜਾਂਦੇ ਨੇ, ਹਰ ਸਾਲ ਹਰ ਮਹੀਨੇ ਮਰੀ ਜਾਂਦੇ ਨੇ, ਸਰੇਆਮ ਮੋਟਰਸਾਈਕਲ ਭਜਾਈ ਫਿਰਦੇ ਨੇ। ਰਾਤ ਮੈਂ 2 ਵਜੇ ਆਇਆ ਕਿਸੇ ਪਾਸਿਓਂ, ਢਾਠੇ ਮਾਰਨੇ ਦਬਾ ਦਬ, ਗੱਡੀ ਕਨੀ ਝਾਕਣ, ਰਾਤ ਨੂੰ ਗੱਡੀਆਂ ਲੁੱਟਦੇ ਨੇ। ਕਿਉਂ ਨਹੀਂ ਨੱਥ ਪਾਈ ਜਾਂਦੀ? ਇੱਕ ਵੋਟਾਂ ਵੋਟਾਂ ਦੀ ਲੋੜ ਹੈ ਤੁਹਾਨੂੰ, ਪ੍ਰਸ਼ਾਸਨ ਨੂੰ ਕਾਹਦੀ ਲੋੜ ਹੈ? ਉਹ ਸਭ ਨੂੰ ਪਤਾ ਹੀ ਹੈ, ਠੀਕ ਹੈ ਨਾ? ਨਿਆਂ ਨਹੀਂ ਹੈ। ਹਾਏ ਓਏ,
ਇਹ 27 ਚ ਇਹ ਬਖਸ਼ਦੇ ਨਹੀਂ ਕਿਸੇ ਨੂੰ।
ਕਿਸੇ ਨੂੰ ਨਹੀਂ ਬਖਸ਼ ਰਹੇ। 70-70 ਸਾਲ ਦੇ ਬੁੜੇ ਉਹਦੀ ਸਾਧੀ ਦਿੰਦੇ ਨੇ, ਜਿਹੜਾ ਪਿੱਛੇ ਬਜ਼ੁਰਗ ਖੜਿਆ ਨਾ 70 ਸਾਲ ਦਾ, ਉਹ ਜਿਹੇ ਸਾਧੀ ਦੇ ਰਹੇ ਨੇ ਬਾਈ ਵੀ ਉਹ ਬੱਚਾ ਕੋਈ ਨਸ਼ੇ ਦੇ ਟੱਚ ਨਹੀਂ ਸੀਗਾ ਵੀ ਕੋਈ ਦਾਰੂ ਪਿਆਲਾ ਪੀਂਦਾ ਹੋਵੇ ਕੋਈ। ਹਾਏ ਓਏ ਹੋਏ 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 ਹੋਏ, ਆਹ ਦਿਨ ਵੀ ਮੈਂ ਦੇਖਣੇ ਤੇ ਬਾਈ ਯਾਰ ਓਏ, ਐਦੂ ਵੱਡੀ ਮੈਨੂੰ ਸੱਟ ਕੋਈ ਨਹੀਂ। ਐਦੂ ਵੱਡੀ ਸੱਟ ਕੀ ਹੋਊਗੀ? ਮਾਲਕ ਨੇ ਇਹ ਦਿਨ ਦਿਖਾਣੇ ਸੀ।
ਪਾਣੀ ਪੀ ਲਓ ਅੰਕਲ ਜੀ।
ਹਾਏ ਹਾਏ।